ਹੈਲੋ, ਹਾਂਜੀ ਦੋਸਤੋ, ਇਹ ਜੇ ਨਵੀਂ ਜਗ੍ਹਾ ਸਾਡੀ ਐਮਬੈਸੀ ਰੋਮਾ ਵਿੱਚ ਹੁਣ ਬਦਲ ਕੇ ਇੱਥੇ ਆਈ ਹੈ, ਵੀਆ ਸਿਸੀਲੀਆ 136। ਤੇ
Quello sì.
ਹਾਂਜੀ ਦੋਸਤੋ, ਐਮਬੈਸੀ ਹੁਣ ਜਿੱਥੇ ਚੇਂਜ ਹੋ ਕੇ ਆਈ ਆ, ਉੱਥੋਂ ਹੁਣ ਐਮਬੈਸੀ ਤੋਂ ਲੈ ਕੇ ਰੋਮਾ ਟਰਮਨੀ ਦਾ ਰਸਤਾ ਤੁਹਾਨੂੰ ਦਿਖਾ ਦਿੰਦੇ ਆ। ਤੁਸੀਂ ਇੱਦਾਂ ਦੇਖ ਕੇ ਆ ਸਕਦੇ ਆ। ਮੈਂ ਮੈਪ ਦਾ ਵੀ ਪਾ ਦੇਣਾ ਵਿੱਚ, ਮੈਪ ਰਾਹੀਂ ਵੀ ਤੁਸੀਂ ਆ ਸਕਦੇ ਆ, ਕਿਉਂਕਿ ਚੇਂਜ ਹੋ ਗਈ, ਆਪਣੇ ਬੰਦਿਆਂ ਨੂੰ ਬਹੁਤ ਤੰਗੀ ਹੋ ਰਹੀ ਆ ਨਵੀਂ ਜਗ੍ਹਾ ਆਉਣ ਲਈ। ਤੇ ਅਸੀਂ ਵੀ ਬੜੇ ਤੰਗ ਹੋਏ ਆ ਜਦੋਂ ਆਏ ਆ ਸਵੇਰੇ ਸਵੇਰੇ। ਪਹਿਲਾਂ ਪੁਰਾਣੀ ਜਗ੍ਹਾ ਆਏ ਆ ਐਮਬੈਸੀ ਦੇ, ਉੱਥੋਂ ਦੇਖਿਆ ਪੇਪਰ ਲੱਗਿਆ ਕਿ ਚੇਂਜ ਹੋ ਗਈ ਜਗ੍ਹਾ। ਫਿਰ ਅਸੀਂ ਨਵੀਂ ਜਗ੍ਹਾ ਲੱਭ ਲੱਭ ਕੇ ਫਿਰ ਪਹੁੰਚੇ ਆ। ਇਸ ਕਰਕੇ ਮੈਂ ਵੀਡੀਓ ਬਣਾ ਰਿਹਾ ਕਿ ਸਾਡੇ ਦੋਸਤਾਂ ਨੂੰ ਔਖ ਨਾ ਹੋਵੇ ਇੱਥੇ ਆਉਣ ਦੀ ਤੇ ਸਿੱਧੇ ਪਹੁੰਚ ਜਾਣ ਇੱਥੇ। ਮੇਨ ਮੇਨ ਨਾਲ ਵੀਆਂ ਦਾ ਦਿਖਾ ਦਿੰਦਾ। ਆਹ ਸਿੱਧੀ ਸੜਕ ਹੀ ਜਾਂਦੀ ਆ, ਪੀਏਮੋਂਤੇ ਵੀਆ ਆ, ਉਹਦੇ ਵਿੱਚ ਇਹ ਸਿੱਧਾ ਜਾਂਦਾ ਥੱਲੇ ਟਰਮਨੀ ਵੱਲ ਨੂੰ। ਨਿਸ਼ਾਨੀਆਂ ਤੁਹਾਨੂੰ ਬਿਲਡਿੰਗਾਂ ਦੀਆਂ ਹੋ ਜੂਗੀਆਂ ਕਿ ਕਿੱਦਾਂ ਕਿੱਦਾਂ ਆਉਣਾ ਆ। ਇਹ ਸਿੱਧੇ ਹੀ ਜਾਣਾ ਆ ਟਰਮਨੀ ਵੱਲ ਨੂੰ। ਇਹ ਕੇਜਾ ਆਉਂਦਾ ਇਹਦੇ ਰਾਸਤੇ 'ਚ।
ਅੱਗੇ ਫਿਰ ਇੱਧਰ ਨੂੰ ਆਪਣੇ ਖੱਬੇ ਹੱਥ ਨੂੰ ਮੁੜਨਾ ਆ। ਇੱਥੋਂ ਜਿੱਥੋਂ ਮੁੜੇ ਆ, ਇੱਥੇ ਸਾਹਮਣੇ ਕਾਰਾਬੀਨੀਰੀ ਦਾ ਦਫ਼ਤਰ ਹੈ, ਜਿੱਥੋਂ ਖੱਬੇ ਹੱਥ ਨੂੰ ਮੁੜੇ ਆ ਰੋਮਾ ਟਰਮੀਨੀ ਜਾਣ ਲਈ ਐਮਬੈਸੀ ਤੋਂ। ਫੇਸਬੁੱਕ ਤੇ ਵੀ ਕਰ ਦਿੰਦਾ।
ਮੈਨੂੰ ਤਾਂ ਲੱਗਦਾ ਜੀਜੇ ਕੋਲ।
ਇੱਧਰਲੇ ਪਾਸੇ ਹੈਗੀ ਭਾਜੀ ਆਪਣੀ ਜਿਹੜੀ ਆ ਐਮਬੈਸੀ ਪੁਰਾਣੀ ਸੀਗੀ ਪਹਿਲਾਂ, ਉਹ ਕੇਜਾ ਸਾਹਮਣੇ। ਤੇ ਇੱਧਰ ਨੂੰ ਅੱਗੇ ਰੋਮਾ ਟਰਮੀਨੀ ਪੈਂਦਾ ਆ। ਆਹ ਪਿਆਸਾ ਆਉਂਦਾ ਆ, ਠੀਕ ਹੈ ਜੀ। ਆਹ ਜਿਹੜੀ ਸਿੱਧੀ ਸਾਹਮਣੇ ਰੋਡ ਜਾਂਦੀ, ਰੋਮਾ ਟਰਮੀਨੀ ਜਾਂਦੀ ਸਿੱਧੀ।
ਉਹ ਸਾਹਮਣੇ ਜਿਹੜੇ ਆ ਭਾਈ ਦਫ਼ਤਰ, ਜਿਹੜੇ ਇੰਡਿਆਨ ਵੀਰਾਂ ਦੇ ਦਫ਼ਤਰ ਆ, ਨਾਲ ਹੀ ਉਹਦੇ ਸਾਹਮਣੇ ਐਮਬੈਸੀ ਸੀ ਪਹਿਲਾਂ, ਤੇ ਆਹ ਕੇਜਾ ਆ, ਠੀਕ ਆ ਜੀ। ਇੱਧਰ ਅੱਗੇ ਗੈਲਰੀ ਆਉਂਦੀ ਆ। ਰੋਮਾ ਟਰਮੀਨੀ ਵੱਲੋਂ ਜਦੋਂ ਆਈਦਾ ਸੀਗਾ, ਗੈਲਰੀ 'ਚ ਅਸੀਂ ਅੰਦਰ ਦੀ ਹੋ ਕੇ ਪੁਰਾਣੀ ਐਮਬੈਸੀ ਨੂੰ ਜਾਈਦਾ ਸੀਗਾ। ਇੱਥੋਂ ਤਾਂ ਅੱਗੇ ਤੁਹਾਨੂੰ ਪਤਾ ਹੀ ਹੈ ਦੋਸਤੋ ਰੋਮਾ ਟਰਮੀਨੀ ਦਾ। ਆ ਜਿੱਧਰੋਂ ਮੈਂ ਆਇਆ, ਇੱਥੇ ਥੱਲੇ ਨੂੰ ਜਾਣ ਲਈ ਤੇ ਤਿੰਨ ਰੋਡਾਂ ਬਣਦੀਆਂ ਤੇ ਵਿਚਕਾਰਲੀ ਰੋਡ ਨੂੰ ਜਾਣਾ। ਵਿਚਕਾਰਲੀ ਰੋਡ ਨੂੰ ਜਾ ਕੇ ਜਦੋਂ ਵਿਚਕਾਰਲੀ ਰੋਡ ਤੋਂ ਅਗਲਾ ਵੀਆ ਆਉਂਦਾ ਨਾ, ਉਹ 'ਚ ਸੱਜੇ ਹੱਥ ਨੂੰ ਮੁੜ ਜਾਣਾ, ਠੀਕ ਹੈ ਜੀ। ਆਹ ਦਾ ਤੁਹਾਨੂੰ ਪਤਾ ਹੀ ਹੋਣਾ ਸਾਰਿਆਂ ਨੂੰ। ਉਧਰ ਸਾਹਮਣੇ ਐਮਬੈਸੀ ਸੀਗੀ ਪਹਿਲਾਂ। ਆਹ ਗੈਲਰੀ ਆ ਦੋਸਤੋ, ਜਿੱਥੋਂ ਉਧਰ ਪੁਰਾਣੀ ਐਮਬੈਸੀ ਨੂੰ ਜਾਈਦਾ ਸੀਗਾ। ਇੱਥੋਂ ਤਾਂ ਅੱਗੇ ਉਹੀ ਸੇਮ ਰਸਤਾ ਹੀ ਹੈ ਦੋਸਤੋ, ਜਿੱਧਰੋਂ ਪਹਿਲਾਂ ਟਰਮੀਨੀ ਤੋਂ ਜਾਈਦਾ ਹੁੰਦਾ ਸੀ ਪੁਰਾਣੀ ਐਮਬੈਸੀ ਨੂੰ। ਸੋ ਇਹ ਆ ਕਿ ਉਸ ਤੋਂ ਅੱਗੇ 1.5 ਕਿਲੋਮੀਟਰ ਹੋਰ ਅੱਗੇ ਨੂੰ ਚੱਲ ਗਈ ਆ ਐਮਬੈਸੀ। ਇਸ ਗੈਲਰੀ ਤੋਂ ਸਿੱਧੇ ਹੀ ਜਾਣਾ ਆ, ਜਿਹੜਾ ਅੱਗੇ ਜਾ ਕੇ ਤਿੰਨ ਰੋਡਾਂ ਬਣੂਗੀਆਂ। ਆਹ ਫੁਆਰੇ ਵਾਲਾ ਜਿਹੜਾ ਚੌਂਕ ਆ, ਇੱਥੋਂ ਸਿੱਧੇ ਹੀ ਜਾਣਾ ਆ ਇੱਧਰ ਨੂੰ, ਜਿੱਧਰ ਨੂੰ ਐਮਬੈਸੀ ਵੱਲ ਨੂੰ ਜਾਈਦਾ ਸੀਗਾ, ਉੱਧਰ ਨੂੰ ਗੈਲਰੀ ਵੱਲ ਨੂੰ ਨਹੀਂ ਮੁੜਨਾ। ਤੁਸੀਂ ਸਿੱਧੇ ਹੀ ਜਾਣਾ। ਸਿੱਧੇ ਜਾ ਕੇ ਜਿਹੜੇ ਅੱਗੇ ਤਿੰਨ ਰੋਡਾਂ ਬਣੂਗੀਆਂ, ਤਿੰਨ ਰੋਡ ਵਿਚਕਾਰਲੀ ਰੋਡ ਤੇ ਜਾਣਾ। ਵਿਚਕਾਰਲੀ ਰੋਡ ਤੋਂ ਅੰਦਰ ਨੂੰ ਵੜ ਕੇ ਅੱਗੇ ਪਹਿਲਾ ਹੀ ਵੀਆ ਜਿਹੜਾ ਸੱਜੇ ਪਾਸੇ ਆਉਂਦਾ ਆ, ਤੁਸੀਂ ਉਹਦੇ ਵਿੱਚ ਮੁੜ ਜਾਣਾ ਆ, ਠੀਕ ਆ। ਉਹ 'ਚ ਸਿੱਧੇ ਜਾਈ ਜਾਣਾ ਤੁਸੀਂ ਤੇ ਖੱਬੇ ਪਾਸੇ ਨਿਗਾਹ ਰੱਖਣੀ ਆ ਕਿ ਖੱਬੇ ਪਾਸੇ ਅੱਗੇ ਤੁਹਾਨੂੰ ਨਾਲ ਹੀ ਸਿਸੀਲੀਆ ਵੀਆ ਦਿਖੂਗਾ। ਉਹਦੇ 'ਚ ਝੰਡਾ ਆਪਣੇ ਇੰਡੀਆ ਐਮਬੈਸੀ ਦੇ ਵਿੱਚ ਲੱਗਿਆ ਹੋਇਆ ਆਪਣਾ ਇੰਡੀਆ ਦਾ, ਤੇ ਉੱਥੇ ਤੁਹਾਨੂੰ ਮਿਲ ਜੂਗਾ। 136 ਨੰਬਰ ਆ ਦੋਸਤੋ। ਜਿੱਥੋਂ ਤੁਸੀਂ ਮੁੜਨਾ, ਉਸ ਤੋਂ ਪਹਿਲਾਂ ਇੱਕ ਹੋਟਲ ਆ ਸੱਜੇ ਪਾਸੇ ਤੇ ਖੱਬੇ ਪਾਸੇ ਐਮਬੈਸੀ ਆ ਉਹਦੇ, ਮੁੜਨਾ ਜਦੋਂ ਤੁਸੀਂ। ਆਹ ਫੁਆਰੇ ਵਾਲਾ ਚੌਂਕ ਆ, ਉਹ ਸਾਹਮਣੇ ਰੋਮਾ ਟਰਮੀਨੀ ਆ ਦੋਸਤੋ।
ਉਹ ਸਾਹਮਣੇ ਦੋਸਤੋ ਰੋਮਾ ਟਰਮਨੀ ਆ, ਠੀਕ ਹੈ ਜੀ। ਫੁਆਰੇ ਵਾਲੇ ਤੋਂ ਸਿੱਧਾ ਹੀ ਆ ਗਏ ਇੱਧਰ ਨੂੰ ਰੋਮਾ ਟਰਮਨੀ ਨੂੰ। ਦੋਸਤੋ, ਕਿਰਪਾ ਕਰਕੇ ਤੁਸੀਂ ਇੱਕ ਮੇਰੀ ਤਕੀਦ ਜ਼ਰੂਰ ਮੰਨਿਓ ਕਿ ਇਹ ਮੇਰੀ ਵੀਡੀਓ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਸਿਰਫ ਇਹੀ ਆ ਕਿ ਜਿੰਨੇ ਵੀ ਆਪਣੇ ਇੰਡਿਆਨ ਵੀਰ ਤੇ ਭੈਣਾਂ ਆ, ਉਹਨਾਂ ਨੂੰ ਇੱਥੇ ਐਮਬੈਸੀ 'ਚ ਆਉਣ ਨੂੰ ਕੋਈ ਔਖ ਨਾ ਹੋਵੇ, ਸਿੱਧੇ ਆਪਣੇ ਪਹੁੰਚ ਸਕਣ, ਕਿਉਂਕਿ ਅਸੀਂ ਤਾਂ ਬਹੁਤ ਧੱਕੇ ਧੁੱਕੇ ਖਾ ਕੇ ਬੜੀ ਮੁਸ਼ਕਿਲ ਨਾਲ ਲੱਭੀ ਐਮਬੈਸੀ, ਟਾਈਮ ਸਿਰ ਮਸੀਂ ਪਹੁੰਚੇ, ਕਿਉਂਕਿ ਟਾਈਮ ਤੇ ਪੂਰੇ ਤੇ ਪੂਰੇ ਤੇ ਬੰਦਾ ਆਇਆ ਹੁੰਦਾ, ਤੇ ਜੇ ਟਾਈਮ ਨਿਕਲ ਜਾਵੇ ਤੇ ਫੇਰ ਕੰਮ ਨਾ ਹੋਵੇ ਤੇ ਕਿੰਨਾ ਔਖਾ ਹੁੰਦਾ ਆ। ਬਸ ਮੇਰੀ ਤੁਹਾਡੇ ਅੱਗੇ, ਸਾਰੇ ਅੱਗੇ ਇਹੀ ਰਿਕੁਐਸਟ ਆ ਕਿ ਵੱਧ ਤੋਂ ਵੱਧ ਸ਼ੇਅਰ ਕਰਿਓ ਬਸ ਵੀਡੀਓ। ਲਾਈਕ ਕਰਨੀ ਨਹੀਂ ਕਰਨਾ ਨਾ ਕਰਿਓ, ਸਬਸਕ੍ਰਾਈਬ ਕਰਨਾ ਨਹੀਂ ਕਰਨਾ ਨਾ ਕਰਿਓ, ਪਰ ਇਹਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਕਿ ਆਪਣੇ ਇੰਡੀਅਨ ਭੈਣ ਭਰਾਵਾਂ ਕੋਲ ਇਹ ਵੀਡੀਓ ਪਹੁੰਚ ਜਾਵੇ ਤੇ ਰਸਤੇ ਦਾ ਉਹਨਾਂ ਨੂੰ ਇੰਡੀਆ ਐਮਬੈਸੀ ਜਾਣ ਦਾ ਰੋਮਾ ਦੇ ਵਿੱਚ ਪਤਾ ਲੱਗ ਜਾਵੇ ਕਿ ਕਿੱਦਾਂ ਜਾਣਾ ਆ। ਬਹੁਤ ਬਹੁਤ ਸ਼ੁਕਰੀਆ ਦੋਸਤੋ ਵੀਡੀਓ ਦੇਖਣ ਦਾ, ਬਹੁਤ ਬਹੁਤ ਧੰਨਵਾਦ।